J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਸਾਹਮਣੇ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਇੱਕ ਪਾਸੇ ਜਗਰੂਪ ਸ਼ੰਕਰ ਦੀ ਧਰਤੀ ਦਾ ਹੈ ਤੇ ਦੂਜੇ ਪਾਸੇ ਸ਼ਹਿਬਾਜ਼ ਆਲਮਗੀਰ ਦੀ ਧਰਤੀ ਦਾ ਹੈ। ਦੋਨੇ ਪਹਿਲਵਾਨ ਆਪਣੀ ਜੋੜ ਦੇ ਸੁਪਰ ਡੂਪਰ ਸਟਾਰ ਪਹਿਲਵਾਨ ਨੇ, ਪਰ ਦੇਖਾਂਗੇ ਹੁਣ ਕੌਣ ਜਿੱਤਦਾ, ਕੌਣ ਹਾਰਦਾ ਹੈ। ਸ਼ਾਹਕੋਟ ਦੀ ਧਰਤੀ ਹੈ, ਦੁਸ਼ਹਿਰਾ ਗਰਾਊਂਡ ਹੈ। ਉਸਤਾਦ ਮਜੀਦਾ ਪਹਿਲਵਾਨ ਜੀ ਸ਼ਾਹਕੋਟ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ, ਸਵਰਗੀ ਉਸਤਾਦ ਮਿਹਰਦੀਨ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਕੁਸ਼ਤੀ ਦੰਗਲ ਜਿਹੜਾ ਹਰ ਸਾਲ ਸ਼ਾਹਕੋਟ ਦੁਸ਼ਹਿਰਾ ਗਰਾਊਂਡ ਦੀ ਧਰਤੀ ਤੇ ਕਰਾਉਂਦੇ ਆ। ਲੋ ਸਾਹਮਣੇ ਜੇ ਗੱਲ ਕਰੀਏ, ਕੁਸ਼ਤੀ ਵਿੱਚ ਅਖਾੜੇ ਦੀ ਸ਼ੁਰੂ ਹੋ ਗਈ ਹੈ। ਦੇਖਦੇ ਹਾਂ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਕਿ ਬਾਤ ਸਮੇਂ ਦੀ ਹੈ ਕਿ ਬਹਾਨਾ ਸੱਟ ਦਾ ਮਾਰਿਆ ਲੈ ਬਹਿੰਦਾ, ਲੈ ਬਹਿੰਦਾ ਹੈ ਮੱਲ ਸਿਰੇ ਸਾਰ ਨੂੰ। ਕੁਸ਼ਤੀ ਵੱਜੀ ਤਾਂ ਹਿੱਕ ਵਿੱਚ ਜਾ ਵੱਜੋ, ਹੈ ਵੀ ਹੋਣ ਨਾ ਦੇਵੋ ਕਦੇ ਹਾਰ ਨੂੰ। ਲੜਾਕੂ ਸਿਪਾਹੀ ਨਹੀਂ ਮਜੀਦਿਆ ਮੈਦਾਨ ਛੱਡਦੇ, ਨਾ ਹੀ ਛੱਡਦੇ ਨੇ ਸ਼ੇਰ ਸ਼ਿਕਾਰ ਨੂੰ, ਨਾ ਹੀ ਛੱਡਦੇ ਨੇ ਸ਼ੇਰ ਸ਼ਿਕਾਰ ਨੂੰ। ਲਓ ਬਹੁਤ ਵਧੀਆ ਲਿਖਤ ਹੈ ਮਜੀਦਾ ਪਹਿਲਵਾਨ ਜੀ ਸ਼ਾਹਕੋਟ ਵਾਲੇ, ਜਿਹੜੇ ਕਿ ਹਰ ਰੋਜ਼ ਪਤਾ ਨਹੀਂ ਕਿੰਨੇ ਕੁ ਲਿਖਤਾਂ ਲਿਖ ਚੁੱਕੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲੋ ਸਾਹਮਣੇ ਜੇ ਗੱਲ ਕਰੀਏ, ਕੁਸ਼ਤੀ ਚੱਲਦੀ ਹੈ ਅਖਾੜੇ ਪਾਤਸ਼ਾਹ ਦੇ ਵਿੱਚ, ਬਹੁਤ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ, ਦੂਰੋਂ ਦੂਰੋਂ ਚੱਲ ਕੇ ਜਿਹੜੇ ਦਰਸ਼ਕ ਪਹੁੰਚੇ ਹੋਏ ਆ, ਛੋਟੇ ਵੱਡੇ ਪਹਿਲਵਾਨ ਪਹੁੰਚੇ ਹੋਏ ਆ, ਸਾਰਿਆਂ ਦੇ ਚੱਲੇ ਕਿ ਕਦਮ ਸਿਰ ਮੱਥੇ ਹੈ। ਪਰ ਸਾਹਮਣੇ ਜੇ ਗੱਲ ਕਰਾਂਗੇ, ਦੋਨੋਂ ਪਹਿਲਵਾਨਾਂ ਨੇ ਲਾਲ ਰੰਗ ਦਾ ਲੰਗੋਟਾ ਜਿਹੜਾ ਪਾਇਆ ਹੋਇਆ ਹੈ ਤੇ ਕੁਸ਼ਤੀ ਜਿਹੜੀ ਚੱਲ ਰਹੀ ਹੈ ਤੇ ਜ਼ੋਰ ਅਜਮਾਇਸ਼ ਕਰ ਰਹੇ ਹੈ। ਹਾਂਜੀ ਦਰਸ਼ਕ ਵੀਰੇ, ਬਹੁਤ ਵਧੀਆ ਕੁਸ਼ਤੀ ਹੈ, ਸਾਡੇ ਨਾਲ ਤੁਸੀਂ ਬਣੇ ਰਹੋ। ਲੋ ਦੋਨੋਂ ਪਹਿਲਵਾਨ ਲੱਗੇ ਹੋਏ ਆ ਜ਼ੋਰ ਅਜਮਾਇਸ਼ ਕਰਨ ਦੇ ਲਈ, ਪਰ ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਇੱਕ ਪਾਸੇ ਜਗਰੂਪ ਸ਼ੰਕਰ ਵਾਲਾ, ਲਓ ਲਓ ਲਓ, ਜਗਰੂਪ ਸ਼ੰਕਰ ਵਾਲੇ ਨੇ ਟਰਾਈ ਕੀਤੀ ਸੀ, ਪਰ ਇੱਕ ਹੱਲਾ ਜਿਹਾ ਜਿਹੜਾ ਮਾਰਿਆ ਸੀ ਕੁਸ਼ਤੀ ਦੇ ਵਿੱਚ, ਕਹਿੰਦੇ ਜੇ ਇੱਕ ਹੱਲਾ ਵੱਜਵੇ ਤਾਂ ਜ਼ੋਰ ਬੜੇ ਲੱਗ ਜਾਂਦੇ ਹੁੰਦੇ ਆ ਪਹਿਲਵਾਨਾਂ ਦੇ। ਹਾਂਜੀ ਦਰਸ਼ਕ ਵੀਰੇ, ਉਹ ਬਣੇ ਰਹੋ ਤੁਸੀਂ ਕੁਸ਼ਤੀ ਦੇ ਨਾਲ, ਹਲੇ ਤਾਂ ਬਹੁਤ ਹੱਲੇ ਹੋਰ ਵੱਜਣਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੱਤ ਸਮੁੰਦਰਾਂ ਤੋਂ ਪਾਰ ਦੁੱਗਲ ਗਰੀਸ 'ਚ ਬੈਠਾ ਭਰਾ ਸਾਡਾ ਲਾਈਵ ਜੁੜਿਆ ਹੋਇਆ, ਤੇ ਨਾਲੇ ਮੋਹਨ ਭਾਜੀ ਯੂ ਐਸ ਏ, ਬਲਜੀਤ ਬੱਲੀ ਗੋਲੀਆਂ ਅਤੇ ਗੋਸ਼ਾ ਪਹਿਲਵਾਨ ਜੀ ਬਗਵਈ, ਇਹ ਵੀ ਜਿਹੜੇ ਯੂ ਐਸ ਏ ਦੀ ਧਰਤੀ ਤੋਂ ਲਾਈਵ ਜੁੜੇ ਹੋਏ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਮੋਹਨ ਭਾਜੀ ਯੂ ਐਸ ਏ ਅਤੇ ਦੁੱਗਲ ਗਰੀਸ, ਇਹਨਾਂ ਦਾ ਪਿੰਡ ਜਿਹੜਾ ਮਹਿਤਪੁਰ ਲੱਦਣੀ ਹੈ, ਅਤੇ ਸੱਦਾ ਦਿੰਦੇ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਉਣ ਵਾਲੀ ਉਨੱਤੀ ਅਗਸਤ ਨੂੰ ਬਹੁਤ ਵੱਡਾ ਇਨਾਮੀ ਕੁਸ਼ਤੀ ਦੰਗਲ ਪਿੰਡ ਮਹਿਤਪੁਰ ਲੱਦਣੀ ਦੀ ਧਰਤੀ ਤੇ ਹੋਣ ਜਾ ਰਿਹਾ ਹੈ, ਜਿੱਥੇ ਕਿ ਅਲਟੋ ਕਾਰ ਦਿੱਤੀ ਜਾਣੀ ਹੈ, ਬੁਲਟ ਮੋਟਰਸਾਈਕਲ ਦਿੱਤਾ ਜਾਣਾ ਅਤੇ ਹੋਰ ਵੀ ਸਪਲੈਂਡਰ ਮੋਟਰਸਾਈਕਲ ਦਿੱਤੇ ਜਾਣੇ ਹੈ। ਲਓ ਜੀ, ਦੋਨੇ ਮੱਲਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ, ਪੂਰੀ ਜਾਨ ਲੱਗੀ ਹੋਈ ਹੈ। ਤੇ ਦੁੱਗਲ ਭਰਾ ਸਾਡਾ ਲਿਖਦਾ ਹੈ, ਕਹਿੰਦਾ ਕੁਸ਼ਤੀ ਨਾ ਖੇਡ ਲੱਚਰਤਾ ਦੀ, ਕੁਸ਼ਤੀ ਹੈ ਖੇਡ ਮਰਿਆਦਾ ਦੀ, ਕਰਨੀ ਹੋਵੇ ਜੇ ਮੰਜ਼ਿਲ ਸਿੱਧੀ, ਮਾਰ ਝੱਲਣੀ ਪੈਂਦੀ ਹੈ ਉਸਤਾਦਾਂ ਦੀ। ਜਿਹਨੂੰ ਦਵਾ ਦਾਰੂ ਨਾ ਆਰਾਮ ਕਰੇ, ਉਹਨੂੰ ਪੈਂਦੀ ਲੋੜ ਫਿਰ ਫਰਿਆਦਾਂ ਦੀ। ਉਹ ਮਹਿਤੇ ਵਾਲਿਆ ਕਦੇ ਨਾ ਔਕਾਤ ਭੁੱਲੀਏ, ਲੱਖ ਸੈਰ ਕਰਾਈਏ ਚਾਹੇ ਜਹਾਜ਼ਾਂ ਦੀ, ਲੱਖ ਸੈਰ ਕਰਾਈਏ ਚਾਹੇ ਜਹਾਜ਼ਾਂ ਦੀ। ਲਓ ਦੋਨੋਂ ਪਹਿਲਵਾਨ ਪੂਰਾ ਜ਼ੋਰ ਲਾ ਰਹੇ ਆ, ਪੂਰੀ ਜਾਨ ਲਾ ਰਹੇ ਆ। ਇੱਕ ਪਾਸੇ ਸ਼ਹਿਬਾਜ਼ ਦੇ ਦੂਜੇ ਪਾਸੇ ਲਓ ਬੱਲੇ ਬੱਲੇ ਬੱਲੇ, ਜਗਰੂਪ ਸ਼ੰਕਰ ਵਾਲੇ ਨੇ ਹੱਲਾ ਮਾਰਿਆ ਹੈ ਅਤੇ ਜਗਰੂਪ ਸ਼ੰਕਰ ਦੀ ਧਰਤੀ ਦਾ ਪਹਿਲਵਾਨ ਜਿਹੜਾ ਉੱਪਰਲੇ ਪਾਸੇ ਆ ਗਿਆ ਹੈ। ਦਰਸ਼ਕ ਵੀਰੋ, ਨੋਟ ਕਰਿਓ, ਮਾਨ ਠਾਕਰ ਭਰਾ ਸਾਡਾ ਸੱਦੇ ਦਿੰਦਾ ਹੈ। ਮਿਤੀ ਚੌਵੀ ਅਗਸਤ ਪਿੰਡ ਗੱਗੜ ਹੁਸ਼ਿਆਰਪੁਰ ਬਹੁਤ ਵਧੀਆ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਉੱਥੇ ਦੇ ਲਈ ਵੀ ਸਾਰੇ ਕੁਸ਼ਤੀ ਸ਼ੌਕੀਨ ਵੀਰਾਂ ਨੂੰ ਖੁੱਲੇ ਸੱਦੇ ਹੈ। ਸਾਹਮਣੇ ਦਰਸ਼ਕ ਵੀਰੋ, ਚੱਲਦੀ ਕੁਸ਼ਤੀ ਦੇ ਵਿੱਚ ਜਗਰੂਪ ਸ਼ੰਕਰ ਵਾਲਾ ਉੱਪਰਲੇ ਪਾਸੇ ਹੈ ਤੇ ਸ਼ਹਿਬਾਜ਼ ਆਲਮਗੀਰ ਦੀ ਧਰਤੀ ਦਾ ਹੇਠਲੇ ਪਾਸੇ ਹੈ। ਸਮੇਂ ਦੇ ਨਾਲ ਦੇਖਾਂਗੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਤੇ ਦਰਸ਼ਕੋ, ਨੋਟ ਕਰਿਓ, ਆਉਣ ਵਾਲੀ ਛੱਬੀ ਅਗਸਤ ਨੂੰ ਪਿੰਡ ਮਾਣੇ ਮਾਜਰਾ ਗੁੱਗਾ ਮਾੜੀ ਤੇ ਸਾਡੇ ਡਾਕਟਰ ਸਾਹਿਬ ਮਾਣੇ ਮਾਜਰਾ ਸੱਦੇ ਦਿੰਦੇ ਆ, ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ ਹੈ। ਉੱਥੇ ਵੀ ਬਹੁਤ ਵਧੀਆ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਤੇ ਸਤਾਈ ਅਗਸਤ ਨੂੰ ਗੁੱਗਾ ਮਾੜੀ ਸ਼੍ਰੀ ਚਮਕੌਰ ਸਾਹਿਬ, ਉੱਥੇ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਤੇ ਅਠਾਈ ਅਗਸਤ ਨੂੰ ਪਿੰਡ ਭੁੰਨੋ ਬਹੁਤ ਵਧੀਆ ਕੁਸ਼ਤੀ ਦੰਗਲ ਹੋਣ ਜਾ ਰਿਹਾ, ਮਾਲਪੁਰ ਦਾ ਏਰੀਆ ਹੁਸ਼ਿਆਰਪੁਰ, ਉੱਥੇ ਵੀ ਬਹੁਤ ਵਧੀਆ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਸਾਰਿਆਂ ਨੇ ਪਹੁੰਚਣਾ ਜ਼ਰੂਰ ਹੈ। ਲੋ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੋਈ ਹੈ, ਬਹੁਤ ਵਧੀਆ ਕੁਸ਼ਤੀ ਹੈ, ਟੱਕਰ ਪੂਰੀ ਫਸਵੀਂ ਦਰਸ਼ਕ ਵੀਰੋ, ਤੇ ਪੂਰੀ ਜਾਨ ਲੱਗੀ ਹੋਈ ਹੈ ਜੀ, ਦਾਰੀ ਪੂਰੀ ਲੱਗੀ ਹੋਈ ਹੈ। ਜਗਰੂਪ ਸ਼ੰਕਰ ਵਾਲਾ ਹੱਲਾ ਮਾਰਨ ਦੀ ਕੋਸ਼ਿਸ਼ ਕਰਦਾ। ਲੋ ਵੱਜਿਆ ਹੱਲਾ ਕੁਸ਼ਤੀ ਦੇ ਵਿੱਚ, ਦੇਖਦੇ ਕੌਣ ਜਿੱਤਦਾ ਕੌਣ ਹਾਰਦਾ। ਲੋ ਬੱਲੇ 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 ਬੱਲੇ, ਔ ਜ਼ੋਰ ਲੱਗ ਗਿਆ, ਪੂਰੀ ਜਾਨ ਲੱਗ ਗਈ ਹੈ ਦਰਸ਼ਕ ਵੀਰੋ। ਲਓ ਵੀ ਦਰਸ਼ਕ ਵੀਰੋ, ਪੂਰਾ ਜ਼ੋਰ ਲੱਗਿਆ ਹੋਇਆ, ਪੂਰੀ ਜਾਨ ਲੱਗੀ ਹੋਈ ਹੈ। ਅਖਾੜੇ ਪਾਤਸ਼ਾਹ ਦੇ ਬਾਹਰੇ ਪਹਿਲਵਾਨ ਲੜ ਰਹੇ ਆ। ਤੁਸੀਂ ਦੇਖੋ ਹੁਣ ਉੱਪਰਲੇ ਪਾਸੇ ਸ਼ਹਿਬਾਜ਼ ਆਲਮਗੀਰ ਵਾਲਾ ਆ ਗਿਆ ਹੈ। ਦਰਸ਼ਕ ਵੀਰੋ, ਉੱਪਰਲੇ ਪਾਸੇ ਸ਼ਹਿਬਾਜ਼ ਆਲਮਗੀਰ ਵਾਲਾ ਆ ਗਿਆ ਹੈ। ਹਾਂਜੀ ਦਰਸ਼ਕ ਵੀਰੋ, ਅਖਾੜੇ ਪਾਤਸ਼ਾਹ ਦੇ ਵਿੱਚ ਇਸੇ ਪੋਜੀਸ਼ਨ ਤੇ ਕੁਸ਼ਤੀ ਜਿਹੜੀ ਸ਼ੁਰੂ ਕਰਵਾਉਣੀ ਸੀ, ਰੈਫਰੀ ਦਾ ਫੈਸਲਾ ਸੀ, ਕਿਉਂਕਿ ਦੋਨੇ ਪਹਿਲਵਾਨਾਂ ਨੇ ਪਕੜ ਢਿੱਲੀ ਜਮੇ ਨਹੀਂ ਛੱਡੀ ਸੀ। ਪਰ ਜਗਰੂਪ ਸ਼ੰਕਰ ਕਹਿੰਦਾ ਵੀ ਕੁਸ਼ਤੀ ਖੜ ਕੇ ਜਿਹੜੀ ਦੁਬਾਰਾ ਹੋਵੇਗੀ। ਫਿਰ ਕਮੇਟੀ ਨੇ ਜਿਹੜਾ ਫੈਸਲਾ ਲਿਆ ਹੈ ਕਿ ਜਗਰੂਪ ਸ਼ੰਕਰ ਨਹੀਂ ਮੰਨਿਆ, ਤੁਸੀਂ ਦੇਖ ਸਕਦੇ ਹੋ, ਤੇ ਸ਼ਹਿਬਾਜ਼ ਆਲਮਗੀਰ ਨੂੰ ਜਿਹੜਾ ਇਸ ਕੁਸ਼ਤੀ ਦੇ ਵਿੱਚੋਂ ਜੇਤੂ ਦੇ ਦਿੱਤਾ ਗਿਆ। ਦਰਸ਼ਕ ਵੀਰੋ, ਸ਼ਹਿਬਾਜ਼ ਆਲਮਗੀਰ ਵਾਲਾ ਇਸ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕਿਆ ਹੈ। ਤੁਸੀਂ ਸਾਰੇ ਪੇਜ ਨੂੰ ਫੋਲੋ ਕਰਿਓ। ਦਰਸ਼ਕੋ, ਆਉਣ ਵਾਲੀ ਨੌਂ ਸਤੰਬਰ ਨੂੰ ਪਿੰਡ ਬਿਹਾਲਾ ਜ਼ਿਲ੍ਹਾ ਹੁਸ਼ਿਆਰਪੁਰ ਬਹੁਤ ਵਧੀਆ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ, ਜਿੱਥੇ ਛੋਟਾ ਸੁਦਾਮ ਤੇ ਰਵੀ ਬਹਿਰਾ ਦੇ ਵਿਚਕਾਰ ਝੰਡੀ ਦੀ ਕੁਸ਼ਤੀ ਹੋਵੇਗੀ। ਹੋਰ ਵੀ ਉੱਚ ਕੋਟੀ ਦੇ ਅਨੇਕਾਂ ਮੱਲ ਪਹੁੰਚ ਰਹੇ ਨੇ।